ਆਮ ਆਦਮੀ ਪਾਰਟੀ ਦੇ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਪੰਜਾਬ ਦੇ ਐਡਵੋਕੇਟ ਜਨਰਲ ਤਬਦੀਲ ਕਰ ਦਿੱਤੇ ਗਏ, ਇਹ ਇਲਜ਼ਾਮ ਲਗਾਇਆ ਜਾ ਰਿਹਾ ਹੈ। ਹਾਲਾਂਕਿ ਦੂਜੇ ਪਾਸੇ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਗੁਰਮਿੰਦਰ ਗੈਰੀ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਜਿਸ ਨੂੰ ਸੀਐਮ ਭਗਵੰਤ ਮਾਨ ਨੇ ਪ੍ਰਵਾਨ ਕਰ ਲਿਆ। ਉਹ ਅਸਤੀਫਾ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਉਸ ਮੁਤਾਬਕ ਇਸ ਵਾਸਤੇ ਦਿੱਤਾ ਗਿਆ ਕਿ ਗੁਰਮਿੰਦਰ ਗੈਰੀ ਜਿਹੜੇ ਨੇ ਉਹ ਪ੍ਰਾਈਵੇਟ ਪ੍ਰੈਕਟਿਸ ਕਰਨਾ ਚਾਹੁੰਦੇ ਆ। ਪਰ ਕੀ ਇਹੀ ਕਾਰਨ ਹੈ ਕਿ ਗੁਰਮਿੰਦਰ ਗੈਰੀ ਨੇ ਅਸਤੀਫਾ ਦੇ ਦਿੱਤਾ ਔਰ ਪੰਜਾਬ ਦੇ ਨਵੇਂ ਐਡਵੋਕੇਟ ਜਨਰਲ ਮਨਿੰਦਰਜੀਤ ਸਿੰਘ ਬੇਦੀ ਨੂੰ ਲਗਾ ਦਿੱਤਾ ਗਿਆ? ਇਹਦੇ ਪਿੱਛੇ ਵੀ ਕੁਝ ਨਿਊਜ਼ ਆਰਟੀਕਲਸ ਦੇ ਵੱਲੋਂ ਕੁਝ ਤੱਥ ਸਾਂਝੇ ਕੀਤੇ ਗਏ ਨੇ ਔਰ ਖਾਸ ਤੌਰ ਦੇ ਉੱਤੇ ਗੁਰਮਿੰਦਰ ਸਿੰਘ ਗੈਰੀ ਬਾਰੇ ਕੁਝ ਗੱਲਾਂ ਜਿਹੜੀਆਂ ਨੇ ਕੁਝ ਨਿਊਜ਼ ਆਰਟੀਕਲਸ ਸਾਂਝੇ ਕਰਦੀਆਂ ਨਜ਼ਰ ਆਈਆਂ ਨੇ, ਕੁਝ ਨਿਊਜ਼ ਰਿਪੋਰਟਸ ਦੇ ਵਿੱਚ ਇਹ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ। ਗੁਰਮਿੰਦਰ ਗੈਰੀ ਦੇ ਅਸਤੀਫੇ ਤੋਂ ਬਾਅਦ ਮਨਿੰਦਰਜੀਤ ਸਿੰਘ ਬੇਦੀ ਨਵੇਂ ਪੰਜਾਬ ਦੇ ਐਡਵੋਕੇਟ ਜਨਰਲ ਨਿਯੁਕਤ ਜ਼ਰੂਰ ਕਰ ਦਿੱਤੇ ਗਏ ਨੇ, ਪਰ ਚਰਚਾਵਾਂ ਇਹ ਵੀ ਨੇ, ਸਵਾਲ ਇਹ ਵੀ ਨੇ ਕਿ ਆਖਿਰ ਗੁਰਮਿੰਦਰ ਗੈਰੀ ਨੇ ਇਹੋ ਜਿਹਾ ਕੀਤਾ ਕੀ ਹੈ। ਉਹਦੇ ਦਰਮਿਆਨ ਜੋ ਜਾਣਕਾਰੀ ਨਿਊਜ਼ ਰਿਪੋਰਟਸ ਦੇ ਵਿੱਚ ਲਿਖੀ ਗਈ ਹੈ, ਉਸ ਮੁਤਾਬਕ ਵਿਨੋਦ ਘਈ, ਜਿਹੜੇ ਗੁਰਮਿੰਦਰ ਗੈਰੀ ਤੋਂ ਵੀ ਪਹਿਲਾਂ ਐਡਵੋਕੇਟ ਜਨਰਲ ਸੀਗੇ, ਉਹਨਾਂ ਨੇ 5 ਅਕਤੂਬਰ 2023 ਨੂੰ ਅਸਤੀਫਾ ਦੇ ਦਿੱਤਾ ਸੀ ਤੇ ਉਸ ਤੋਂ ਬਾਅਦ ਗੁਰਮਿੰਦਰ ਗੈਰੀ ਚਾਰਜ ਸਾਂਭ ਲੈਂਦੇ ਨੇ। ਉਸ ਤੋਂ ਅੱਗੇ ਲਿਖਿਆ ਗਿਆ ਕਿ ਚਰਚਾਵਾਂ ਇਹ ਵੀ ਨੇ ਕਿ ਸੁਪਰੀਮ ਕੋਰਟ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਕੇਸ 'ਚ ਗੁਰਮਿੰਦਰ ਸਿੰਘ ਗੈਰੀ ਦੇ ਨਾਂ ਪੇਸ਼ ਹੋਣ ਅਤੇ ਹਾਈ ਕੋਰਟ ਦੇ ਵਿੱਚ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਸੁੰਦਰ ਸ਼ਾਮ ਅਰੋੜਾ ਦੇ ਕੇਸਾਂ ਵਿੱਚ ਸਰਕਾਰ ਨੂੰ ਮਿਲੀ ਨਾਮੋਸ਼ੀ ਵੀ ਗੁਰਮਿੰਦਰ ਸਿੰਘ ਗੈਰੀ ਦੇ ਅਸਤੀਫੇ ਦਾ ਕਾਰਨ ਮੰਨਿਆ ਜਾ ਰਿਹਾ ਹੈ। ਦੂਜੇ ਪਾਸੇ ਇਹ ਵੀ ਲਿਖਿਆ ਗਿਆ ਕਿ ਮੁੱਖ ਮੰਤਰੀ ਦਫ਼ਤਰ ਤੱਕ ਇਹ ਗੱਲ ਵੀ ਪੁੱਜੀ ਕਿ AG ਦਫ਼ਤਰ ਦੇ ਵਿੱਚ ਐਡਵੋਕੇਟ ਜਨਰਲ ਆਪਣੇ ਲਾਅ ਅਫਸਰਾਂ ਦੀ ਟੀਮ ਨਾਲ ਤਾਲਮੇਲ ਬਣਾ ਕੇ ਕੰਮ ਨਹੀਂ ਕਰ ਰਹੇ ਜਾਂ ਉਸ ਤਰ੍ਹਾਂ ਨਹੀਂ ਚੱਲਿਆ ਜਾ ਰਿਹਾ। ਹੁਣ ਇਹ ਕੁਝ ਉਹ ਗੱਲਾਂ ਨੇ ਜਿਹੜੀਆਂ ਨਿਊਜ਼ ਰਿਪੋਰਟਸ ਦੇ ਵਿੱਚ ਲਿਖੀਆਂ ਗਈਆਂ, ਪਰ ਦੂਜੇ ਪਾਸੇ ਗੁਰਮਿੰਦਰ ਗੈਰੀ ਨੂੰ ਲੈ ਕੇ ਚਰਚਾਵਾਂ ਹੋਰ ਵੀ ਅਲੱਗਾ ਪੱਧਰ ਦੇ ਉੱਤੇ ਐਸਕੇਲੇਟ ਹੁੰਦੀਆਂ ਨਜ਼ਰ ਆ ਰਹੀਆਂ ਨੇ। ਹਾਲਾਂਕਿ ਨਿਊਜ਼ ਰਿਪੋਰਟਸ ਦੇ ਵਿੱਚ ਜ਼ਰੂਰ ਲਿਖਿਆ ਗਿਆ ਕਿ ਗੁਰਮਿੰਦਰ ਗੈਰੀ ਜਿਹੜੇ ਨੇ ਉਹ ਸਿਰਫ ਪ੍ਰਾਈਵੇਟ ਪ੍ਰੈਕਟਿਸ ਕਰਨਾ ਚਾਹੁੰਦੇ ਆ, ਇਸ ਕਾਰਨ ਵਸ ਉਹਨਾਂ ਨੇ ਅਸਤੀਫਾ ਦੇ ਦਿੱਤਾ। ਪਰ ਦੂਜੇ ਪਾਸੇ ਮਨਿੰਦਰਜੀਤ ਬੇਦੀ ਨੂੰ ਲੈ ਕੇ ਚਰਚਾਵਾਂ ਇਹ ਨੇ ਕਿ ਮਨਿੰਦਰਜੀਤ ਬੇਦੀ ਜਿਹੜੇ ਨੇ ਉਹ ਅਰਵਿੰਦ ਕੇਜਰੀਵਾਲ ਦੇ ਕਰੀਬੀ ਦੱਸੇ ਜਾ ਰਹੇ ਆ। ਹੁਣ ਇਹਨਾਂ ਸਾਰੇ ਤੱਥਾਂ ਨੂੰ ਲੈ ਕੇ ਬਹੁਤ ਸਾਰੇ ਸਵਾਲ ਜ਼ਰੂਰ ਪੈਦਾ ਹੋ ਰਹੇ ਨੇ, ਪਰ ਅਲਟੀਮੇਟਲੀ ਇੱਕ ਇਲਜ਼ਾਮ ਲੱਗ ਰਿਹਾ ਹੈ ਕਿ ਪੰਜਾਬ ਦੇ ਪ੍ਰਸ਼ਾਸਨ ਦੇ ਵਿੱਚ ਦਿੱਲੀ ਤੋਂ ਲਿਆ ਕੇ ਲੋਕ ਬਿਠਾਏ ਜਾ ਰਹੇ ਆ। ਇਹ ਇਲਜ਼ਾਮ ਪੰਜਾਬ ਸਰਕਾਰ ਦੇ ਉੱਤੇ ਲਾਇਆ ਜਾ ਰਿਹਾ ਵੱਖ-ਵੱਖ ਪਾਰਟੀਆਂ ਦੇ ਵੱਲੋਂ, ਪੰਜਾਬ ਦੀਆਂ ਵੱਖ-ਵੱਖ ਪਾਰਟੀਆਂ ਦੇ ਵੱਲੋਂ। ਹੁਣ ਇਹਨਾਂ ਇਲਜ਼ਾਮਾਂ ਤੋਂ ਬਾਅਦ ਹੁਣ ਪੰਜਾਬ ਸਰਕਾਰ ਕੀ ਜਵਾਬ ਦੇਵੇਗੀ, ਸਵਾਲ ਇਹ ਪੈਦਾ ਹੋ ਰਿਹਾ। ਹਾਲਾਂਕਿ ਮਨਿੰਦਰਜੀਤ ਬੇਦੀ ਜਿਹੜੇ ਨੇ ਉਹ ਇੱਕ ਸਿੱਖ ਚਿਹਰਾ ਨੇ, ਪੰਜਾਬ ਦੇ ਵਸਨੀਕ ਨੇ, ਰਾਮਪੁਰਾ ਫੂਲ ਤੋਂ ਉਹਨਾਂ ਨੇ ਆਪਣਾ ਕਰੀਅਰ ਸ਼ੁਰੂ ਕੀਤਾ ਸੀ, ਇਸ ਵਾਸਤੇ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਸੀ। ਪਰ ਤਾਂ ਵੀ ਅਰਵਿੰਦ ਕੇਜਰੀਵਾਲ ਦਾ ਨਾਮ ਆ ਜਾਣਾ ਇਹ ਆਪਣੇ ਆਪ ਦੇ ਵਿੱਚ ਵਿਰੋਧੀ ਪਾਰਟੀਆਂ ਵਾਸਤੇ ਇੱਕ ਮੌਕਾ ਅਖਤਿਆਰ ਕਰ ਦਿੰਦਾ ਹੈ ਕਿ ਸਵਾਲ ਜਿਹੜੇ ਨੇ ਉਹ ਪੈਦਾ ਕੀਤੇ ਜਾਣ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।